ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜਸਵੀਰ ਸਿੰਘ ਕੰਡਾ। ਜਿਸ ਤਰ੍ਹਾਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਸਰਕਾਰ-ਏ-ਖਾਲਸਾ ਇੰਟਰਨੈਸ਼ਨਲ ਟਰਸਟ ਵੱਲੋਂ ਇੱਕ ਸਕੂਲ ਅਡਾਪਟ ਕੀਤਾ ਗਿਆ ਵਾ, ਜੋ ਕਿ ਨਰਸਰੀ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਚੱਲ ਰਿਹਾ ਵਾ, ਜਿਸ ਦੇ ਵਿੱਚ ਸਾਰੀ ਦੀ ਸਾਰੀ ਬਿਲਕੁਲ ਵਿੱਦਿਆ ਮੁਫਤ ਦਿੱਤੀ ਜਾਂਦੀ ਆ। ਜਿਸ ਦੇ ਸੰਬੰਧ ਵਿੱਚ ਅਸੀਂ ਅੱਜ ਉਸ ਸਕੂਲ ਦੇ ਵਿੱਚ ਉਸ ਦਾ ਮੁਆਇਨਾ ਕਰਨ ਲਈ ਪਹੁੰਚੇ ਹਾਂ, ਦੇਖ ਰਹੇ ਹਾਂ ਕਿ ਉਹ ਸਕੂਲ ਕਿਸ ਢੰਗ ਨਾਲ ਕਿਵੇਂ ਚੱਲ ਰਿਹਾ ਵਾ, ਜਿਸ ਦੇ ਵਿੱਚ ਅਸੀਂ ਅੱਜ ਜਾਣਕਾਰੀ ਲਵਾਂਗੇ ਪ੍ਰਿੰਸੀਪਲ ਔਰ ਸਟਾਫ ਤੋਂ ਔਰ ਬੱਚਿਆਂ ਤੋਂ ਕਿ ਇਹ ਸਕੂਲ ਦੇ ਵਿੱਚ ਕਿਸ ਤਰ੍ਹਾਂ ਦੀ ਵਿੱਦਿਆ ਦਿੱਤੀ ਜਾ ਰਹੀ ਹੈ ਔਰ ਕਿਸ ਢੰਗ ਨਾਲ ਇਹ ਸਕੂਲ ਸਾਰਾ ਚੱਲ ਰਿਹਾ। ਆਪਾਂ ਹੁਣ ਚੱਲਦੇ ਹਾਂ ਸਕੂਲ ਦੇ ਅੰਦਰ, ਆਓ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਬਹੁਤ ਹੀ ਜ਼ਿਆਦਾ ਸੁੰਦਰ ਦੋ ਮੰਜ਼ਿਲਾ ਇਮਾਰਤ ਬਣੀ ਹੋਈ ਹੈ, ਖੁੱਲ੍ਹੀ ਆ, ਹਵਾਦਾਰ ਆ, ਖੁੱਲ੍ਹੇ ਥਾਂ ਦੇ ਉੱਤੇ ਬਣੀ ਹੋਈ ਆ। ਇੱਥੇ ਬੱਚਿਆਂ ਦੇ ਖੇਡਣ ਲਈ ਇੱਕ ਬਹੁਤ ਹੀ ਵਧੀਆ ਸੁੰਦਰ ਝੂਲੇ ਲੱਗੇ ਹੋਏ ਹਨ। ਇਸ ਤੋਂ ਇਲਾਵਾ ਤੁਸੀਂ ਮੇਰੇ ਬੈਕ ਸਾਈਡ ਤੇ ਉੱਪਰ ਦੇਖ ਰਹੇ ਹੋ, ਜਿਸ ਵੱਡੇ ਹਾਲ ਦੇ ਵਿੱਚ ਇੱਕ ਸਾਇੰਸ ਲੈਬ ਔਰ ਇੱਕ ਮੈਥ ਲੈਬ ਚੱਲ ਰਹੀ ਹੈ। ਇੱਧਰ ਮੇਰੀ ਖੱਬੀ ਸਾਈਡ ਜੇਕਰ ਤੁਸੀਂ ਦੇਖ ਰਹੇ ਹੋ ਤਾਂ ਸਟਾਫ ਰੂਮ, ਲਾਇਬ੍ਰੇਰੀ ਬਣੀ ਹੋਈ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੈਡਮ ਬਲਵਿੰਦਰ ਕੌਰ ਜੀ, ਜੋ ਕਿ G G S Khalsa senior secondary school ਦੇ ਪ੍ਰਿੰਸੀਪਲ ਨੇ। ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ
ਮੇਰੇ ਵੱਲੋਂ Sarkar-e-Khalsa international T V channel ਦੇਖ ਰਹੇ ਸਾਰੇ ਹੀ ਦੇਖ ਸੁਣ ਰਹੇ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ।
ਮੈਡਮ, ਸਭ ਤੋਂ ਪਹਿਲਾਂ ਅਸੀਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਸੰਸਥਾ ਨੂੰ ਚਲਾ ਰਹੇ ਹੋ, ਤੁਹਾਡੀ ਕੀ ਵਿੱਦਿਅਕ ਯੋਗਤਾ ਵਾ?
ਮੇਰੀ ਵਿੱਦਿਅਕ ਯੋਗਤਾ ਮੈਂ ਐਮ ਏ ਬੀ ਐਡ ਹਾਂ ਪੰਜਾਬ ਯੂਨੀਵਰਸਿਟੀ ਤੋਂ।
ਜੀ ਮੈਮ। ਜੀ ਮੈਮ।
ਹਾਂਜੀ।
ਅਤੇ ਇਸ ਤੋਂ ਇਲਾਵਾ ਤੁਹਾਡਾ ਕੀ ਤਜਰਬਾ ਰਿਹਾ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ?
ਮੈਂ ਦੋ ਹਜ਼ਾਰ ਦੋ ਤੋਂ ਲੈ ਕੇ ਹੁਣ ਤੱਕ ਇਸ ਸਕੂਲ ਦੇ ਵਿੱਚ G G S Khalsa senior secondary school ਦੇ ਵਿੱਚ ਐਜ਼ ਏ ਪ੍ਰਿੰਸੀਪਲ ਕੰਮ ਕਰ ਰਹੀ ਹਾਂ।
ਜੀ ਮੈਮ।
ਹਾਂਜੀ।
ਇਸ ਤੋਂ ਇਲਾਵਾ ਮੈਡਮ, ਅਸੀਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਸਾਨੂੰ ਪਤਾ ਲੱਗਿਆ ਕਿ ਜਿਹੜੀ ਸੰਸਥਾ ਚੱਲ ਰਹੀ ਆ ਬਿਲਕੁਲ ਫ੍ਰੀ, ਯਾਨੀ ਕਿ ਕੋਈ ਨਾ ਤਾਂ ਮਹੀਨਾਵਾਰੀ ਫੀਸ ਲਈ ਜਾਂਦੀ ਆ, ਨਾ ਕੋਈ ਸਾਲ ਬਾਅਦ ਕੋਈ ਦਾਖਲਾ ਫੀਸ ਲਈ ਜਾਂਦੀ ਆ।
ਹੂੰ ਹੂੰ
ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਸੰਸਥਾ ਚੱਲਦੀ ਆਖਰਕਾਰ ਕਿਸ ਤਰੀਕੇ ਨਾਲ ਆ?
ਹਾਂ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਜਸਵੀਰ ਸਿੰਘ, ਇਹ ਜਿਹੜੀ ਸੰਸਥਾ ਵਾ ਇਸ ਨੂੰ ਆਸਟ੍ਰੇਲੀਆ ਦੇ ਵਿੱਚ ਬਣਿਆ ਟਰਸਟ ਸਰਕਾਰ-ਏ-ਖਾਲਸਾ ਇੰਟਰਨੈਸ਼ਨਲ ਵੱਲੋਂ ਜਿਹੜਾ ਮਦਦ ਕੀਤੀ ਜਾਂਦੀ ਹੈ।
ਜੀ। ਜੀ ਮੈਮ।
ਸਾਰੇ ਖਰਚੇ ਜਿਹੜੇ ਸਾਡੇ ਸਟਾਫ ਦੀ ਤਨਖਾਹ ਅਤੇ ਬਿਜਲੀ ਬਿੱਲ, ਪਾਣੀ ਬਿੱਲ ਜਾਂ ਕੋਈ ਹੋਰ ਮੇਨਟੇਨੈਂਸ, ਕੋਈ ਵੀ ਹੋਰ ਖਰਚੇ ਹੁੰਦੇ ਆ, ਉਹਨਾਂ ਵੱਲੋਂ ਸਾਨੂੰ ਭੇਜੇ ਜਾਂਦੇ ਆ।
ਜੀ ਮੈਮ। ਜੀ ਮੈਮ।
ਅਸੀਂ ਮਹੀਨੇ ਦੇ ਅੰਤ ਦੇ ਵਿੱਚ ਪੇ ਬਿੱਲ ਬਣਾ ਕੇ ਭੇਜਦੇ ਹਾਂ ਅਤੇ ਸਾਨੂੰ ਉਹ ਪੇਮੈਂਟ ਆ ਜਾਂਦੀ ਹੈ ਅਤੇ ਅਸੀਂ ਅੱਗੋਂ ਦੇ ਦਿੰਦੇ ਹਾਂ ਸਾਰਿਆਂ ਨੂੰ।
ਜੀ ਮੈਮ। ਜੀ ਮੈਮ।
ਹਾਂਜੀ।
ਇਸ ਤੋਂ ਇਲਾਵਾ ਮੈਮ ਇੱਕ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਤੁਹਾਡੇ ਤੁਹਾਡੀ ਸੈਲਰੀ ਵਗੈਰਾ ਇੱਥੇ ਕਿੰਨੀ?
ਨਹੀਂ ਜਸਵੀਰ ਸਿੰਘ, ਮੈਂ ਇੱਥੇ ਹੁਣ ਇਸ ਟਾਈਮ ਕੋਈ ਸੈਲਰੀ ਨਹੀਂ ਲੈ ਰਹੀ।
ਜੀ ਮੈਮ।
ਮੈਂ ਐਜ਼ ਏ ਵਲੰਟੀਅਰ ਇੱਥੇ ਹੁਣ ਕੰਮ ਕਰਦੀ ਹਾਂ, ਪੂਰੀ ਜ਼ਿੰਮੇਵਾਰੀ ਨਾਲ ਆਪਦਾ ਕੰਮ ਕਰ ਰਹੀ ਹਾਂ ਇੱਥੇ, ਅਤੇ ਪਰ ਮੈਂ ਟਰੱਸਟ ਵੱਲੋਂ ਹੁਣ ਕੁਛ ਨਹੀਂ ਲੈ ਰਹੀ ਇਸ ਟਾਈਮ 'ਤੇ, ਫਰੀ ਕੰਮ ਕਰ ਰਹੀ ਹਾਂ ਇੱਥੇ ਮੈਂ।
ਜੀ ਮੈਮ। ਅੱਛਾ, ਤੁਸੀਂ ਵੀ ਇਸ ਸੰਸਥਾ ਦੇ ਵਿੱਚ ਜੋ ਸੇਵਾ ਨਿਭਾ ਰਹੇ ਹੋ ਉਹ ਵੀ ਫ੍ਰੀ ਨਿਭਾ ਰਹੇ ਹੋ?
ਹਾਂ, ਮੈਂ ਫਰੀ ਨਿਭਾ ਰਹੀ ਹਾਂ ਵੀ ਜਾਂ ਕਹਿ ਲਓ ਵੀ ਮੈਂ ਸੇਵਾ ਹੀ ਆ ਇੱਕ ਹੁਣ ਮੇਰੇ ਵੱਲੋਂ, ਕਿਉਂਕਿ ਮੈਂ ਇਹਨੂੰ ਟਰੱਸਟ ਦੇ ਵਿੱਚ ਜਿੰਨਾ ਕੁ ਆਪਦਾ ਸਹਿਯੋਗ ਪਾ ਸਕਦੀ ਹਾਂ, ਆਪਦੀ ਸੇਵਾ ਦੇ ਤੌਰ 'ਤੇ ਪਾ ਰਹੀ ਹਾਂ।
ਜੀ। ਇਹ ਵੀ ਸੰਗਤ ਜੀ ਬਹੁਤ ਵੱਡੀ ਗੱਲ ਆ ਕਿ ਇੱਕ ਸੰਸਥਾ ਦੇ ਵਿੱਚ ਰਹਿ ਕੇ ਇੱਕ ਪ੍ਰਿੰਸੀਪਲ ਹੋ ਕੇ ਕਿ ਉਹ ਫ੍ਰੀ ਦੇ ਵਿੱਚ ਇੱਕ ਬੱਚਿਆਂ ਨੂੰ ਵਿੱਦਿਆ ਫ੍ਰੀ ਦੇ ਰਹੇ ਆ, ਜੋ ਕਿ ਉਹ ਵੀ ਕੋਈ ਵੀ ਟਰਸਟ ਕੋਲੋਂ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਤਨਖਾਹ ਵਗੈਰਾ ਨਹੀਂ ਲੈ ਰਹੇ। ਇਸ ਤੋਂ ਇਲਾਵਾ ਮੈਡਮ ਜੀ, ਜਿਹੜੀ ਇਸ ਸਕੂਲ ਦੇ ਵਿੱਚ ਜੋ ਸੈਲਰੀਆਂ ਵਗੈਰਾ ਸਟਾਫ ਨੂੰ ਦਿੱਤੀਆਂ ਜਾਂਦੀਆਂ ਜਾਂ ਸਕੂਲ ਦੇ ਉੱਪਰ ਹੋਰ ਬਹੁਤ ਤਰ੍ਹਾਂ ਦੇ ਖਰਚੇ ਬਣ ਜਾਂਦੇ ਆ, ਉਹਨਾਂ ਦੀ ਕੀ ਪਾਰਦਰਸ਼ਤਾ ਵਾ?
ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਵੀ ਜੋ ਵੀ ਸਾਡੇ ਖਰਚੇ ਹੁੰਦੇ ਆ, ਉਹ ਮਹੀਨੇ ਦੇ ਅਖੀਰ ਦੇ ਵਿੱਚ ਜਾਂ ਲਾਸਟ ਡੇ ਜਾਂ ਇੱਕ ਜਾਂ ਦੋ ਤਰੀਕ ਨੂੰ ਜਿਹੜਾ ਵੀ ਕੋਈ ਵਰਕਿੰਗ ਡੇ ਆਉਂਦਾ, ਉਹਦੇ ਵਿੱਚ ਅਸੀਂ ਜਿਹੜਾ ਪੇ ਬਿੱਲ ਆ ਉਹ ਉੱਥੇ ਬਣਾ ਕੇ ਭੇਜ ਦਿੰਦੇ ਹਾਂ ਸਾਰਾ।
ਜੀ ਜੀ ਜੀ
ਅਤੇ ਉਹ ਪਹਿਲਾਂ ਜਿਹੜੇ ਟਰੱਸਟ ਦੀ ਕਮੇਟੀ ਦੇ ਮੇਨ ਮੈਂਬਰ ਨੇ ਉਹਨਾਂ ਨੂੰ ਭੇਜਿਆ ਜਾਂਦਾ ਵਾ।
ਜੀ
ਉਹਨਾਂ ਵੱਲੋਂ ਫਿਰ ਉਹ ਚੈੱਕ ਕਰਕੇ ਜਿਹੜਾ ਸਾਰੇ ਟਰੱਸਟ ਦਾ ਵੱਡਾ ਗਰੁੱਪ ਕਹਿ ਲਓ, ਉਹਦੇ ਵਿੱਚ ਪਾਇਆ ਜਾਂਦਾ ਹੈ ਨਾ।
ਜੀ
ਉਹ ਜਦੋਂ ਫਿਰ ਪਾਸ ਉਹਨਾਂ ਵੱਲੋਂ ਹੋ ਜਾਂਦਾ, ਪਾਸ ਹੋਣ ਤੋਂ ਬਾਅਦ ਫਿਰ ਸਾਡੇ ਸਕੂਲ ਦੇ ਖਾਤੇ ਵਿੱਚ ਪੈਸੇ ਆਉਂਦੇ ਆ, ਜਿਹੜਾ ਸਕੂਲ ਦਾ ਅਕਾਊਂਟ ਆ।
ਜੀ ਜੀ ਜੀ
ਅਤੇ ਜਿੰਨੀਆਂ ਵੀ ਪੇਮੈਂਟਸ, ਸਟਾਫ ਸੈਲਰੀ ਹੋ ਗਈ, ਬਿਜਲੀ ਬਿੱਲ, ਪਾਣੀ ਬਿੱਲ, ਨੈੱਟ ਬਿੱਲ ਦਾ ਨੈੱਟ ਦਾ ਬਿੱਲ ਹੋ ਗਿਆ, ਫੋਨ ਆਪਣੇ ਲੈਂਡਲਾਈਨ ਫੋਨ ਦਾ ਬਿੱਲ ਹੋ ਗਿਆ, ਜੋ ਵੀ ਕੋਈ ਅਸੀਂ ਖਰਚੇ ਦੇ ਦੇਣੇ ਹੁੰਦੇ ਆ, ਉਹ ਸਾਰੇ ਬੈਂਕ ਦੇ ਵਿੱਚੋਂ ਹੀ ਔਨਲਾਈਨ ਕੀਤੇ ਜਾਂਦੇ ਆ।
ਜੀ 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 ਠੀਕ
ਵੀ ਕੈਸ਼ ਨਹੀਂ ਦਿੱਤਾ ਜਾਂਦਾ ਕਿਸੇ ਨੂੰ। ਜੋ ਵੀ ਖਰਚੇ ਸਾਨੂੰ ਮਿਲਦੇ ਆ, ਉਹ ਔਨਲਾਈਨ ਹੀ ਪੇਮੈਂਟਸ ਕੀਤੀਆਂ ਜਾਂਦੀਆਂ ਉਹਨਾਂ ਨੂੰ ਬੈਂਕ, ਹਾਂਜੀ, ਬਾਏ ਬੈਂਕ।
ਜੀ, ਬੈਂਕਿੰਗ ਰਾਹੀਂ ਕੀਤੇ ਜਾਂਦੇ। ਜੀ ਜੀ। ਇਸ ਤੋਂ ਇਲਾਵਾ ਮੈਡਮ ਜੀ, ਇਹ ਜਿਹੜੀ ਸੰਸਥਾ ਚੱਲ ਰਹੀ ਹੈ ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਚੱਲ ਰਹੀ ਹੈ?
ਇੱਥੇ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਕਰਾਈ ਜਾਂਦੀ ਆ ਅਤੇ ਬਾਰ੍ਹਵੀਂ ਦੇ ਵਿੱਚ ਵੀ arts, medical, non medical streams ਹੈਗੀਆਂ ਨੇ ਸਾਡੇ ਕੋਲੇ।
ਜੀ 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 ਜੀ। ਇਸ ਤੋਂ ਇਲਾਵਾ ਮਾਨਤਾ ਪ੍ਰਾਪਤ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਕੀ ਹੈ ਇੱਥੋਂ ਦਾ ਕੀ ਸਿਸਟਮ
ਜਿਹੜਾ ਸਾਡੀ ਇਹ ਸੰਸਥਾ ਵਾ, ਇਹ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਐਫੀਲੀਏਟਡ ਆ।
ਬੋਰਡ ਤੋਂ?
ਪੰਜਾਬ ਸਕੂਲ ਸਿੱਖਿਆ ਜਿਹੜਾ ਡਿਪਾਰਟਮੈਂਟ ਆ, ਉਹਦੇ ਤੋਂ ਇਹਨੂੰ ਰੈਕੋਗਨੀਸ਼ਨ ਮਿਲੀ ਹੋਈ ਹੈ।
ਜੀ,
ਹਾਂਜੀ।
ਰੈਕੋਗਨੀਸ਼ਨ, ਠੀਕ ਹੈ ਮੈਮ। ਇਸ ਤੋਂ ਇਲਾਵਾ ਮੈਮ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਆ ਐਨ ਆਰ ਆਈ ਭਰਾਵਾਂ ਨੂੰ, ਪੰਜਾਬੀਆਂ ਨੂੰ, ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਮੇਰੇ ਵੱਲੋਂ ਇਹੀ ਅਪੀਲ ਆ ਵੀ ਜਿੰਨੇ ਵੀ ਸਾਡੇ N I N R I ਵੀਰ ਭੈਣ ਭਰਾ ਨੇ, ਉਹ ਵੱਧ ਤੋਂ ਵੱਧ ਟਰਸਟ ਦੇ ਮੈਂਬਰ ਬਣ ਕੇ ਸਹਿਯੋਗ ਦੇਣ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਆਪਾਂ ਆਪਣੇ ਐਜੂਕੇਸ਼ਨ ਸਿਸਟਮ ਨੂੰ ਉੱਚਾ ਕਰ ਲਈਏ, ਫਿਰ ਆਪਾਂ ਨੂੰ ਹੋਰ ਕਿਤੋਂ ਬਹੁਤਾ ਕੁਛ ਮੰਗਣ ਦੀ ਲੋੜ ਨਹੀਂ ਪੈਣੀਗੀ।
ਜੀ ਜੀ
ਜਦੋਂ ਸਾਡੀ ਜਿਹਨੂੰ ਆਪਾਂ ਕਹਿ ਦਈਏ ਵੀ ਆਉਣ ਵਾਲੀ ਪੀੜ੍ਹੀ ਪੜ੍ਹੀ ਲਿਖੀ ਹੋ ਜੂਗੀ, ਉਹ ਆਪਦੇ ਹੱਕ, ਆਪਦੇ ਫਰਜ਼ ਆ ਜਿਹੜੇ, ਉਹ ਸਾਰਾ ਕੁਛ ਉਹਨੂੰ ਜਾਣੂ ਹੋ ਸਕਦੀ ਆ ਪੜ੍ਹ ਕੇ।
ਜੀ ਜੀ ਮੈਮ।
ਫਿਰ ਸਾਨੂੰ ਸਰਕਾਰਾਂ ਤੋਂ ਜਾਂ ਕਿਸੇ ਪਾਸਿਓਂ ਹੋਰ ਬਹੁਤੀਆਂ ਮੰਗਾਂ ਕਰਨ ਦੀ ਲੋੜ ਨਹੀਂ ਪੈਣੀ, ਜਦੋਂ ਸਾਡਾ ਜਿਹੜਾ ਬੇਸ ਆ ਉਹ ਸਾਰਾ ਬੱਚੇ ਆ ਜਿਹੜੇ ਸਾਡੇ ਪੜ੍ਹੇ ਲਿਖੇ ਹੋਣਗੇ।
ਜੀ ਜੀ ਮੈਮ ਜੀ, ਧੰਨਵਾਦ ਮੈਮ ਜੀ। ਹੁਣ ਆਪਾਂ ਗੱਲ ਕਰਦੇ ਹਾਂ ਇੰਗਲਿਸ਼ ਮੀਡੀਅਮ ਦੇ ਇੰਚਾਰਜ ਪ੍ਰਿੰਸੀਪਲ ਮੈਡਮ ਅਮਰਜੀਤ ਕੌਰ ਜੀ ਨਾਲ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਡਮ ਜੀ, ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਤੁਹਾਡੀ ਵਿੱਦਿਅਕ ਯੋਗਤਾ ਕੀ ਆ ਔਰ ਕੀ ਤੁਹਾਡਾ ਤਜਰਬਾ ਵਾ?
Myself Amarjit Kaur. Uh, I am M A B Ed. My total experience so far is twenty plus twenty plus uh, as a teacher of social science and five year as a principal. And the latest from the my past experiences, I have done uh, H O D post at Baba Farid School, Faridkot, and recently I have just came from uh, K V School, Faridkot.
ਇਸ ਤੋਂ ਇਲਾਵਾ ਮੈਡਮ ਜੀ, ਜਿਹੜੀ ਇਸ ਸੰਸਥਾ ਵੱਲੋਂ ਤੁਹਾਨੂੰ ਪੇ ਦਿੱਤੀ ਜਾਂਦੀ ਆ, ਉਹ ਕਿੰਨੀ ਦਿੱਤੀ ਜਾਂਦੀ ਆ, ਸਮੇਂ ਸਿਰ ਦਿੱਤੀ ਜਾਂਦੀ ਆ, ਕਦੋਂ ਦਿੱਤੀ ਜਾਂਦੀ ਹੈ?
Yes, sir, I am getting my salaries on time.
ਜੀ ma'am.
Uh, I got, uh, I am getting thirty thousand per month by bank, and uh, I'm getting it on time always.
ਜੀ ਜੀ ਮੈਮ। ਜੀ ਮੈਮ। ਇਸ ਤੋਂ ਇਲਾਵਾ ਮੈਡਮ ਜੀ, ਇਸ ਸੰਸਥਾ ਦੇ ਵਿੱਚ ਤੁਸੀਂ ਕਿਸ ਕਿਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ?
So I'm working for the academics for all the uh, sections, like I'm uh, working for their examination part and all the academic supports.
ਜੀ।
I'm teaching to the teachers also, and uh, we are taking as a seminars and for uh, all groups, I'm training them so, so that we can do best for the academics.
ਜੀ। ਜੀ ਮੈਮ। ਜੀ ma'am. ਜੀ ਮੈਮ। ਇਸ ਤੋਂ ਇਲਾਵਾ ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
I am feeling that ki it's my first job where I am feeling totally satisfied, because uh, as a teacher and as a principal, I am working for the money.
ਜੀ। Okay.
Here also I am working for the money, I am taking salary, but I feel it's a noble cause because not getting paid by the students is a totally different satisfaction of mine.
ਜੀ ਜੀ
Uh, and I'm enjoying it. I'm to, working very hard for that, ki so that people and parents and all the uh, trust members can support us mm, with this same venture.
ਜੀ ਜੀ ਜੀ।
With the medium of this channel, I want to request all the N R Is, all the better earning persons, that they should they should feed this trust. They should feed the students who are uh, eligible to achieve everything in life. They are not, and they are not having economical ground, so we can provide them a best economical ground, and uh, if possible, they can donate for them and then feed this uh, educational journey.
ਹੁਣ ਸੰਗਤ ਜੀ, ਆਪਾਂ ਗੱਲ ਕਰਦੇ ਹਾਂ ਸਕੂਲ ਦੇ ਸਟਾਫ ਨਾਲ। ਅ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਆ?
ਮੇਰਾ ਨਾਮ ਦਲਜੀਤ ਕੌਰ।
ਜੀ ਮੈਮ। ਮੈਡਮ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਜੀ?
ਐਮ ਏ ਪੰਜਾਬੀ ਜੀ।
ਅ, ਕਿੰਨੇ ਟਾਈਮ ਤੋਂ ਮੈਡਮ ਇਸ ਸੰਸਥਾ ਦੇ ਵਿੱਚ ਪੜ੍ਹਾ ਰਹੇ ਹੋ?
ਮੈਂ ਅਪ੍ਰੈਲ ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਪੜ੍ਹਾ ਰਹੀ ਹਾਂ ਜੀ ਇਸ ਸੰਸਥਾ ਦੇ ਵਿੱਚ।
ਅ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਸ ਸੰਸਥਾ ਦੇ ਵਿੱਚ ਪੜ੍ਹਾਉਣਾ ਮੈਂ?
ਮੈਨੂੰ ਇਹ ਸੰਸਥਾ ਬਹੁਤ ਵਧੀਆ ਲੱਗ ਰਹੀ ਹੈ ਜੀ। ਹੁਣ ਤੱਕ ਵੀਹ ਸਾਲ ਹੋ ਗਏ ਆ। ਮੈਂ ਐਨ ਆਰ I ਵੀਰ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਇਸ ਸੰਸਥਾ ਦਾ ਸਹਿਯੋਗ ਦੇਣ, ਗਰੀਬ ਬੱਚੇ ਜਿਹੜੇ ਵਧੀਆ ਇਸ ਤਰੀਕੇ ਵਧੀਆ ਤਰੀਕੇ ਨਾਲ ਪੜ੍ਹ ਸਕਣ।
ਜੀ ਮੈਮ। ਜੀ ਮੈਮ। ਜੀ ਮੈਮ। ਜੀ ਮੈਮ।
ਹਾਂਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਦੇਣ, ਵਿੱਦਿਆ ਦਾਨ ਮਹਾਂਦਾਨ, ਵੱਧ ਚੜ੍ਹ ਕੇ ਇਹਦੇ ਵਿੱਚ ਭਾਗ ਲੈਣ, ਤਾਂ ਜੋ ਇਸ ਸਾਡੇ ਸਕੂਲ ਦੇ ਵਿੱਚ ਤਿੰਨ ਜ਼ਿਲ੍ਹਿਆਂ ਤੋਂ ਬੱਚੇ ਪੜ੍ਹ ਰਹੇ, ਫਿਰੋਜ਼ਪੁਰ, ਮੋਗਾ, ਫਰੀਦਕੋਟ ਤੋਂ ਜੀ, ਅਤੇ ਹੋਰ ਜ਼ਿਲ੍ਹਿਆਂ ਦੇ ਬੱਚੇ ਵੀ ਇੱਥੇ ਆ ਕੇ ਪੜ੍ਹ ਸਕਣ।
ਜੀ ਮੈਮ। ਜੀ ਮੈਮ। ਜੀ ਮੈਮ। ਜੀ ਮੈਮ।
ਸਾਡੀ ਇਹੀ ਮਨੋਕਾਮਨਾ ਹੈ, ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ Sarkar-e-Khalsa ਨੂੰ ਪਰਮਾਤਮਾ ਵੱਧ ਤੋਂ ਵੱਧ ਤਰੱਕੀ ਵੱਲ ਜਾਵੇ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦਾ ਦਾਨ ਦੇ ਸਕਣ।
ਜੀ ਮੈਮ, ਸ਼ੁਕਰੀਆ ਮੈਮ, thank you. ਹੁਣ ਅਸੀਂ ਮਿਲਾਉਣ ਲੱਗੇ ਹਾਂ ਤੁਹਾਨੂੰ ਅਗਲੇ ਸਟਾਫ ਮੈਂਬਰ ਨਾਲ। ਮੈਮ ਜੀ, ਤੁਹਾਡਾ ਨਾਮ ਕੀ ਆ?
ਸਰ, ਮੇਰਾ ਨਾਮ ਰੂਪ ਰਾਣੀ ਹੈ।
ਅ, ਕਿਸ ਸਬਜੈਕਟ ਨੂੰ ਤੁਸੀਂ ਪੜ੍ਹਾ ਰਹੇ ਹੋ?
ਸਰ, ਮੈਂ ਇੰਗਲਿਸ਼ ਔਰ ਐਸ ਐਸ ਟੀ ਟੀਚ ਕਰਵਾ ਰਹੀ ਹਾਂ ਬੱਚਿਆਂ ਨੂੰ।
ਅ, ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਮੈਮ?
ਸਰ, ਫਿਫਥ ਤੋਂ ਲੈ ਕੇ plus one plus.
Okay okay. ਅਤੇ ਦੂਜਾ ਨੰਬਰ ਮੈਮ, ਤੁਹਾਨੂੰ ਜਿਹੜੀ ਸੈਲਰੀ ਵਗੈਰਾ ਮਿਲਦੀ ਹੈ, ਕੀ ਉਹ ਸਮੇਂ ਸਿਰ ਮਿਲ ਜਾਂਦੀ ਹੈ ਜੋ ਵੀ ਇਹ ਸਕੂਲ ਵੱਲੋਂ, ਜੋ ਟਰੱਸਟ ਵੱਲੋਂ ਦਿੱਤੀ ਜਾਂਦੀ ਹੈ?
ਹਾਂਜੀ ਸਰ, ਮੈਨੂੰ ਜਿਹੜੀ ਵੀ ਮੇਰੀ ਪੇਮੈਂਟ ਮਿਲਦੀ ਆ, ਉਹ ਟਾਈਮ ਟੂ ਟਾਈਮ ਮਿਲ ਰਹੀ ਆ।
ਅ, ਇਸ ਤੋਂ ਇਲਾਵਾ ਤੁਹਾਡਾ ਕੀ ਕਹਿਣਾ ਵਾ ਟਰੱਸਟ ਬਾਰੇ, ਸਕੂਲ ਬਾਰੇ?
ਹਾਂਜੀ ਸਰ, ਇਹੀ ਕਹਿਣਾ ਵੀ ਜਿਹੜਾ ਕਿ ਆਪਣਾ ਐਨ ਜੀ ਓ ਚੱਲ ਰਿਹਾ ਏ, ਟਰਸਟ ਵੱਲੋਂ ਜਿਹੜੀ ਬੱਚਿਆਂ ਨੂੰ ਫਰੀ ਆਫ ਕੋਸਟ ਸਟੱਡੀ ਕਰਵਾਈ ਜਾਂਦੀ ਆ, ਉਹਦੇ ਲਈ ਅਸੀਂ ਸੈਟਿਸਫਾਈ ਹਾਂ।
ਜੀ ਮੈਮ। ਜੀ
ਸਾਨੂੰ ਵੀ ਸਕੂਨ ਮਿਲਦਾ ਇਹ ਚੀਜ਼ ਵੱਲੋਂ ਵੀ ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਜਿਹੜੇ ਕਿ ਆਪਣੀਆਂ ਫੀਸਿਸ ਵਗੈਰਾ ਨਹੀਂ ਭਰ ਸਕਦੇ।
ਜੀ ਮੈਮ।
ਐਨ ਆਰ ਆਈ ਭੈਣਾਂ ਅਤੇ ਭਰਾਵਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜੇ ਕਿ ਆਪਣੇ ਇਸ ਐਨ ਜੀ ਓ ਦਾ ਸਹਿਯੋਗ ਕੀਤਾ ਜਾਵੇ, ਤਾਂ ਕਿ ਆਪਣੇ ਜਿਹੜੇ ਗਰੀਬ ਪਰਿਵਾਰ ਦੇ ਹੋਰ ਵੀ ਮੈਂਬਰ ਆ, ਉਹ ਬੱਚੇ ਆ, ਉਹ ਜ਼ਿਆਦਾ ਤੋਂ ਜ਼ਿਆਦਾ ਪੜ੍ਹ ਸਕਣ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਸਰ, ਮੇਰਾ ਨਾਮ ਇਰਵਨਦੀਪ ਸਿੰਘ ਹੈ ਜੀ।
ਅ, ਕਿਹੜੀ ਕਲਾਸ ਨੂੰ ਪੜ੍ਹਾ ਰਹੇ ਹੋ ਤੁਸੀਂ?
ਸਰ, ਮੈਂ ਸਿਕਸਥ ਤੋਂ ਔਨਵਰਡਸ ਪੜ੍ਹਾ ਰਿਹਾ ਇਸ।
ਕਿਹੜਾ ਕਿਹੜਾ ਸਬਜੈਕਟ ਪੜ੍ਹਾਉਂਦੇ ਹੋ?
ਸਰ, ਮੈਂ ਸਾਇੰਸ ਐਂਡ ਕੰਪਿਊਟਰ ਦੋ ਸਬਜੈਕਟਸ ਪੜ੍ਹਾ ਰਿਹਾ ਇੱਥੇ।
ਜਿਹੜੀ ਸੈਲਰੀ ਸਕੂਲ ਵੱਲੋਂ ਮਿਲਦੀ ਹੈ, ਕੀ ਸਮੇਂ ਸਿਰ ਮਿਲ ਜਾਂਦੀ ਹੈ ਤੁਹਾਨੂੰ?
ਹਾਂਜੀ ਸਰ, ਸਮੇਂ ਸਿਰ ਮਿਲ ਜਾਂਦੀ ਹੈ।
ਕੀ ਕਹਿਣਾ ਵਾ ਤੁਹਾਡਾ ਸੰਸਥਾ ਬਾਰੇ?
ਸਰ, ਮੇਰਾ ਕਹਿਣਾ ਹੈ ਕਿ ਐਨ ਆਰ ਆਈ ਭਰਾ ਜੁੜ ਕੇ, ਟਰੱਸਟ ਦੇ ਮੈਂਬਰ ਬਣ ਕੇ ਅਤੇ ਇਸ ਸੰਸਥਾ ਨੂੰ ਹੋਰ ਅੱਗੇ ਵਧਾਉਣ।
ਹਾਂਜੀ ਮੈਡਮ। ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਅਮਨਦੀਪ ਕੌਰ ਹੈ।
ਅ, ਕਿਹੜੀ ਕਲਾਸ ਨੂੰ ਮੈਮ ਪੜ੍ਹਾ ਰਹੇ ਹੋ ਤੁਸੀਂ?
ਮੈਂ ਕਲਾਸ ਫਸਟ ਅਤੇ ਸੈਕਿੰਡ ਨੂੰ ਪੜ੍ਹਾ ਰਹੀ ਹਾਂ।
ਠੀਕ ਹੈ ਮੈਮ। ਅਤੇ ਸੈਲਰੀ ਵਗੈਰਾ ਜਿਹੜੀ ਸੰਸਥਾ ਵੱਲੋਂ ਦਿੱਤੀ ਜਾਂਦੀ ਹੈ, ਸਮੇਂ ਸਿਰ ਮਿਲ ਜਾਂਦੀ ਹੈ ਮੈਮ?
ਹਾਂਜੀ, ਸਮੇਂ ਸਿਰ ਮਿਲ ਜਾਏ।
ਅ, ਕੀ ਕਹਿਣਾ ਚਾਹੁੰਦੇ ਆ ਸੰਸਥਾ ਬਾਰੇ, ਟਰੱਸਟ ਬਾਰੇ ਮੈਮ?
ਮੈਂ ਇਹੀ ਕਹਿਣਾ ਚਾਹੁੰਦੀ ਕਿ ਵੱਧ ਤੋਂ ਵੱਧ ਜਿਹੜੇ ਲੋਕ ਆ ਕਿ Sarkar-e-Khalsa ਨਾਲ ਜੁੜਨ ਅਤੇ ਤਾਂ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਪੜ੍ਹਾਈ ਕਰ ਕਰਨ ਅਤੇ ਅੱਗੇ ਵਧਣ।
ਹਾਂਜੀ ਮੈਮ। ਮੈਮ, ਤੁਹਾਡਾ ਨਾਮ ਕੀ ਹੈ ਜੀ?
My name is Pinky.
ਕਿਹੜੀ ਕਲਾਸ ਨੂੰ ਮੈਮ ਪੜ੍ਹਾ ਰਹੇ ਹੋ?
ਸਰ, ਮੈਂ ਥਰਡ ਫੋਰਥ ਕਲਾਸ ਨੂੰ ਪੜ੍ਹਾ ਰਹੀ ਹਾਂ।
ਕੀ ਕੁਆਲੀਫਿਕੇਸ਼ਨ ਆ ਮੈਮ ਤੁਹਾਡੀ?
Sir, my qualification is M C A.
ਜਿਹੜੀ ਸੰਸਥਾ ਵੱਲੋਂ ਤੁਹਾਨੂੰ ਸੈਲਰੀ ਪੇ ਕੀਤੀ ਜਾਂਦੀ ਆ, ਕੀ ਉਹ ਸਮੇਂ ਸਿਰ ਦਿੱਤੀ ਜਾਂਦੀ ਹੈ ਮੈਮ?
ਹਾਂਜੀ ਸਰ, ਜੋ ਵੀ ਸਾਨੂੰ ਸੈਲਰੀ ਮਿਲਦੀ, ਸਮੇਂ ਸਿਰ ਦਿੱਤੀ ਜਾਂਦੀ ਹੈ।
ਕੋਈ ਸ਼ਬਦ ਕਹਿਣਾ ਚਾਹੁੰਦੇ ਆ ਤੁਸੀਂ ਸੰਸਥਾ ਬਾਰੇ, ਟਰਸਟ ਬਾਰੇ ਮੈਮ?
ਹਾਂਜੀ ਸਰ। ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਲੋਕ ਸਰਕਾਰੀ ਖਾਲਸਾ ਟੀਮ ਨਾਲ ਜੁੜਨ ਅਤੇ ਇਸ ਟਰਸਟ ਦੇ ਵੱਧ ਤੋਂ ਵੱਧ ਮੈਂਬਰ ਬਣਨ, ਤਾਂ ਜੋ ਆਪਾਂ ਬੱਚਿਆਂ ਨੂੰ ਫਰੀ ਐਜੂਕੇਸ਼ਨ ਪ੍ਰੋਵਾਈਡ ਕਰ ਸਕੀਏ।
Thank you. ਹਾਂਜੀ ਮੈਮ, ਤੁਹਾਡਾ ਨਾਮ ਕੀ ਹੈ ਮੈਮ?
ਜਸ਼ਨਦੀਪ ਕੌਰ ਜੀ।
ਕਿਹੜੀ ਕਲਾਸ ਨੂੰ ਮੈਮ ਪੜ੍ਹਾ ਰਹੇ ਹੋ ਤੁਸੀਂ?
ਜੀ, ਮੈਂ ਪ੍ਰੈਪ ਵਨ ਟੂ ਨੂੰ ਪੜ੍ਹਾ ਰਹੀ ਹਾਂ।
ਇਸ ਤੋਂ ਇਲਾਵਾ ਸੰਸਥਾ ਤੁਹਾਡੀ ਫ੍ਰੀ ਐਜੂਕੇਸ਼ਨ ਦੇ ਰਹੀ ਹੈ, ਕੀ ਕਹਿਣਾ ਚਾਹੁੰਦੇ ਆ ਐਨ ਆਰ ਆਈ ਭਰਾਵਾਂ ਨੂੰ ਔਰ ਸੰਸਥਾ ਬਾਰੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਸਾਡੇ ਸੰਸਥਾ ਦੇ ਵੱਧ ਤੋਂ ਵੱਧ ਟਰਸਟ ਦੇ ਮੈਂਬਰ ਬਣੋ ਅਤੇ ਸਰਕਾਰੀ ਖਾਲਸਾ ਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਜੀ Okay, thank you. ਹਾਂਜੀ ਮੈਮ। ਮੈਮ, ਤੁਹਾਡਾ ਨਾਮ ਕੀ ਹੈ ਜੀ?
ਜੀ, ਮੇਰਾ ਨਾਮ ਮਨਿੰਦਰ ਕੌਰ।
ਕਿਹੜੀ ਕਲਾਸ ਨੂੰ ਪੜ੍ਹਾ ਰਹੇ ਹੋ ਮੈਮ ਤੁਸੀਂ?
ਮੈਂ ਨਰਸਰੀ ਕਲਾਸ ਨੂੰ ਟੀਚ ਕਰ ਰਹੀ ਹਾਂ।
ਜਿਹੜੇ ਇਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਕਿਸੇ ਕੋਲੋਂ ਕੋਈ ਦਾਖਲਾ ਫੀਸ ਜਾਂ ਮੰਥਲੀ ਫੀਸ ਵਗੈਰਾ ਕੋਈ ਲਈ ਤਾਂ ਨਹੀਂ ਜਾ ਰਹੀ ਮੈਮ?
ਨਹੀਂ ਜੀ, ਬਿਲਕੁਲ ਫ੍ਰੀ ਪੜ੍ਹ ਰਹੇ ਆ ਬੱਚੇ।
ਠੀਕ ਹੈ ਮੈਮ। ਕੀ ਕਹਿਣਾ ਮੈਮ ਇਸ ਸੰਸਥਾ ਬਾਰੇ ਔਰ ਐਨ ਆਰ ਆਈ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ, ਤਾਂ ਕਿ ਇਹ ਜਿਹੜੇ ਬੱਚੇ ਇੱਥੇ ਫ੍ਰੀ ਦੇ ਵਿੱਚ ਪੜ੍ਹ ਰਹੇ ਆ, ਉਹਨਾਂ ਬਾਰੇ ਤੁਹਾਡਾ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਸੰਦੇਸ਼?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਸਾਡੇ ਇਸ ਟਰਸਟ ਦਾ ਮੈਂਬਰ ਬਣਿਆ ਜਾਵੇ ਅਤੇ ਲੋੜਵੰਦ ਬੱਚਿਆਂ ਦੀ ਹੈਲਪ ਹੋ ਸਕੇ।
ਜੀ ਜੀ ਮੈਮ। ਹਾਂਜੀ ਬੇਟਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੁਖਮਨਪ੍ਰੀਤ ਕੌਰ ਹੈ।
ਕਿਸ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ।
ਕਿਸ ਤਰ੍ਹਾਂ ਦੀ ਪੜ੍ਹਾਈ ਚੱਲਦੀ ਹੈ ਇੱਥੇ?
ਇਸ ਸਕੂਲ ਵਿੱਚ ਬਹੁਤ ਵਧੀਆ ਤਰੀਕੇ ਦੀ ਪੜ੍ਹਾਈ ਚੱਲਦੀ ਹੈ।
ਕਿਸ ਤਰ੍ਹਾਂ ਦਾ ਤੁਹਾਨੂੰ ਇਸ ਸਕੂਲ ਦੇ ਵਿੱਚ ਕਿਵੇਂ ਤੁਹਾਨੂੰ ਮਾਹੌਲ ਲੱਗ ਰਿਹਾ ਵਾ?
ਇਸ ਸਕੂਲ ਵਿੱਚ ਬਹੁਤ ਅਨੁਸ਼ਾਸਨ, ਬਹੁਤ ਸਖਤਾਈ, ਬਹੁਤ ਟੀਚਰਸ ਬਹੁਤ ਵਧੀਆ ਸਮਝਾਉਂਦੇ ਨੇ।
ਟੀਚਰਾਂ ਵੱਲੋਂ ਤੁਸੀਂ ਸੈਟਿਸਫਾਈ ਆ ਜਿਹੜੇ ਟੀਚਰ ਤੁਹਾਨੂੰ ਸਟ- ਪੜ੍ਹਾਈ ਦਵਾ ਦੇ ਰਹੇ ਨੇ ਸਾਰੇ?
ਹਾਂਜੀ।
ਹੋਰ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਇੱਥੋਂ ਦੀ ਕੋਈ ਸੰਸਥਾ ਦੀ ਕੋਈ ਸਮੱਸਿਆ ਕੋਈ ਲੱਗਦੀ ਹੋਵੇ?
ਨਹੀਂ, ਕੋਈ ਸਮੱਸਿਆ ਨਹੀਂ।
ਜਿਹੜੀ ਕੋਈ ਤੁ ਤੁਸੀਂ ਤੁਹਾਡੇ ਕੋਲੋਂ ਸਕੂਲਾਂ ਦੇ ਵਿੱਚ ਜਿਹੜੀ ਮਹੀਨਾਵਾਰ ਫੀਸ ਲਈ ਜਾਂਦੀ ਹੈ ਜਾਂ ਸਾਲ ਬਾਅਦ ਦਾਖਲਾ ਲਿਆ ਜਾਂਦਾ, ਉਹ ਉਹ ਤੁਹਾਡੇ ਕੋਲੋਂ ਲਿਆ ਜਾਂਦਾ?
ਨਹੀਂ।
ਨਹੀਂ ਲੈ ਰਹੇ। ਕੀ ਕਹਿਣਾ ਵਾ ਤੁਹਾਡਾ ਸੰਸਥਾ ਬਾਰੇ ਐਨ ਆਰ ਆਈ ਭਰਾਵਾਂ ਨੂੰ, ਕਿਉਂਕਿ ਐਨ ਆਰ ਆਈ ਦੇ ਸਹਿਯੋਗ ਨਾਲ ਇਹ ਸੰਸਥਾ ਚੱਲ ਰਹੀ ਆ?
ਕਿਉਂ ਮੈਂ ਸਾਰੇ ਐਨ ਆਰ ਆਈਜ਼ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹ ਇਸ ਸਰਕਾਰ ਏ ਖਾਲਸਾ ਦਾ ਮੈਂ ਟਰੱਸਟ ਦਾ ਮੈਂਬਰ ਬਣਨ, ਤਾਂ ਕਿ ਜੋ ਟੈਲੈਂਟਡ ਅਤੇ ਲੋੜਵੰਦ ਬੱਚੇ ਨੇ ਉਹ ਇਸ ਮੁਫਤ ਪੜ੍ਹਾਈ ਦਾ ਆਨੰਦ ਲੈ ਸਕਣ।
ਓਕੇ, ਸ਼ਾਬਾਸ਼। ਕੀ ਨਾਮ ਆ ਬੇਟਾ ਜੀ ਤੁਹਾਡਾ?
ਮੇਰਾ ਨਾਮ ਜਪਨਮਪ੍ਰੀਤ ਸਿੰਘ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਅੱਠਵੀਂ ਜਮਾਤ ਦਾ ਵਿਦਿਆਰਥੀ ਹਾਂ।
ਕਿਹੜੇ ਪਿੰਡ ਤੋਂ ਆ ਰਹੇ?
ਢਿੱਲਵਾਂ ਕਲਾਂ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ।
ਇਸ ਸਕੂਲ ਦੇ ਵਿੱਚ ਤੁਹਾਡੇ ਕੋਲੋਂ ਕੋਈ ਫੀਸ, ਦਾਖਲਾ ਵਗੈਰਾ ਕੁਛ ਲਿਆ ਜਾਂਦਾ?
ਨਹੀਂ।
ਕਿਸ ਤਰ੍ਹਾਂ ਦੀ ਪੜ੍ਹਾਈ ਹੋ ਰਹੀ ਹੈ ਸਕੂਲ ਦੇ ਵਿੱਚ ਤੁਹਾਡੀ?
ਇਸ ਸਕੂਲ ਵਿੱਚ ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ।
ਕੀ ਕਹਿਣਾ ਚਾਹੁੰਦੇ ਆ ਐਨ ਆਰ ਆਈ ਪਰਿਵਾਰਾਂ ਨੂੰ ਜਿਹੜੇ ਸਹਿਯੋਗ ਦੇ ਰਹੇ ਆ ਸੰਸਥਾ ਨੂੰ ਇਸ ਨੂੰ?
ਮੈਂ ਪੰਜਾਬੀਆਂ ਨੂੰ ਅਤੇ ਸਿੱਖਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਵੀ ਸਰਕਾਰ ਖਾਲਸਾ ਦੇ ਮੈਂਬਰ ਬਣੋ, ਟਰੱਸਟ ਦੇ ਮੈਂਬਰ ਬਣੋ।
ਕੀ ਨਾਮ ਆ ਬੇਟਾ ਜੀ ਤੁਹਾਡਾ?
ਮੇਰਾ ਨਾਮ ਜੀ ਹਰਮਨਜੋਤ ਸਿੰਘ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਜੀ ਏਟਥ ਕਲਾਸ ਦਾ ਵਿਦਿਆਰਥੀ ਹਾਂ ਜੀ।
ਆ ਕਿਹੜੇ ਪਿੰਡ ਆ ਤੁਹਾਡਾ? ਕਿਹੜਾ ਪਿੰਡ ਬਣ
ਪਿੰਡ ਮੇਰਾ ਜੀ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਜੀ ਬਾਘਾ ਪੁਰਾਣਾ।
ਕਿਸ ਤਰ੍ਹਾਂ ਦੀ ਪੜ੍ਹਾਈ ਚੱਲ ਰਹੀ ਹੈ ਸਕੂਲ ਦੇ ਵਿੱਚ?
ਪੜ੍ਹਾਈ ਬਹੁਤ ਤਰ੍ਹਾਂ ਹੀ ਸੋਹਣੀ ਚੱਲ ਰਹੀ ਹੈ, ਵਧੀਆ ਜੀ।
ਓਕੇ, thank you. ਹਾਂਜੀ ਬੇਟਾ ਜੀ, ਕੀ ਨਾਮ ਆ ਤੁਹਾਡਾ?
ਅਵਨੀਤ ਕੌਰ।
ਅ, ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus one medical.
ਅ, ਪਿੰਡ ਕਿਹੜਾ ਤੁਹਾਡਾ?
Mangewala.
Mangewala, ਜ਼ਿਲ੍ਹਾ?
ਮੋਗਾ।
ਤੇ ਉਥੋਂ ਮੰਗੇਵਾਲਾ ਤੋਂ ਆਉਣ ਦਾ ਟਰਾਂਸਪੋਰਟ ਦਾ ਸਿਸਟਮ ਹੈ ਬਹੁਤ ਵਧੀਆ ਚੱਲਦਾ?
School van.
ਠੀਕ ਹੈ, ਕੋਈ ਸਮੱਸਿਆ ਤਾਂ ਨਹੀਂ ਆ ਰਹੀ ਸਕੂਲ ਦੇ ਵਿੱਚ?
ਨਹੀਂ।
ਪੜ੍ਹਾਈ ਵਧੀਆ ਚੱਲਦੀ ਆ?
ਹਾਂਜੀ।
ਠੀਕ ਹੈ, ਓਕੇ, thank you. ਹਾਂਜੀ ਬੇਟਾ ਜੀ, ਕੀ ਨਾਮ ਆ ਤੁਹਾਡਾ?
ਸਰ, ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ।
ਅ, ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus one arts.
ਅ, ਕਿਹੜੇ ਪਿੰਡ ਤੋਂ ਤੁਸੀਂ ਆਉਂਦੇ ਹੋ?
ਡੇਮਲੂ ਕਲਾਂ।
ਹਾਂਜੀ।
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਓ ਅ, ਕਿਸ ਤਰ੍ਹਾਂ ਦੀ ਇਸ ਸੰਸਥਾ ਦੇ ਵਿੱਚ ਪੜ੍ਹਾਈ ਚੱਲਦੀ ਹੈ ਇੱਥੋਂ?
ਇਸ ਸਕੂਲ ਵਿੱਚ ਮੈਂ ਦਾ ਕਹਿਣਾ ਚਾਹੁੰਦੀ ਹਾਂ ਕਿ ਇਸ ਸੰਸਥਾ ਵਿੱਚ ਜਿਹੜੇ ਲੋੜੀਂਦੇ ਪਰਿਵਾਰਾਂ ਦੇ ਬੱਚੇ ਆ ਵੀ ਉਹ ਇੱਥੇ ਆ ਕੇ ਪੜ੍ਹਾਈ ਕਰਨ, ਹੁਸ਼ਿਆਰ ਮਤਲਬ ਕਿ ਵਧੀਆ ਬਣਨ।
ਇਸ ਤੋਂ ਇਲਾਵਾ ਤੁਹਾਡੇ ਕੋਲੋਂ ਕੋਈ ਦਾਖਲਾ ਫੀਸ ਸਕੂਲ ਵੱਲੋਂ ਕੁਛ ਲਿਆ ਜਾਂਦਾ?
ਨੋ ਸਰ, ਕੁਛ ਨਹੀਂ ਲਿੱਤਾ ਜਾਂਦਾ ਜੀ, ਬਿਲਕੁਲ ਫ੍ਰੀ ਆ ਜੀ।
ਓਕੇ, ਸ਼ਾਬਾਸ਼, thank you. Okay.
ਹਾਂ।
ਬੇਟਾ ਜੀ, ਕੀ ਨਾਮ ਆ ਤੁਹਾਡਾ?
ਅਭਿਜੋਤ ਸਿੰਘ ਜੀ।
ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਸਿਕਸਥ 'ਚ ਪੜ੍ਹਦੇ ਜੀ।
ਕਿਹੜਾ ਪਿੰਡ ਆ ਤੁਹਾਡਾ?
ਰੋਡੇ ਜੀ।
ਅੱਛਾ, ਰੋਡੇ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਵੀਹਵੀਂ ਸਦੀ ਸਦੀ ਦੇ ਜਿਹੜੇ ਮਹਾਨ ਸ਼ਹੀਦ ਯੋਧੇ ਨੇ।
ਹਾਂਜੀ। ਹਾਂਜੀ। ਹਾਂਜੀ।
ਓ ਵੈਰੀ ਗੁੱਡ।
ਹਾਂਜੀ।
ਕਿਸ ਤਰ੍ਹਾਂ ਦੀ ਪੜ੍ਹਾਈ ਚੱਲਦੀ ਹੈ ਸਕੂਲ ਦੇ ਵਿੱਚ?
ਬਹੁਤ ਵਧੀਆ ਪੜ੍ਹਾਈ ਚੱਲਦੀ ਹੈ ਜੀ।
ਠੀਕ ਹੈ, ਇਸ ਤੋਂ ਇਲਾਵਾ ਕੋਈ ਸਕੂਲ ਵੱਲੋਂ ਕੋਈ ਫੀਸ ਜਾਂ ਹੋਰ ਕੁਛ ਤੁਹਾਡੇ ਕੋਲੋਂ ਕੁਛ ਲਿਆ ਜਾਂਦਾ?
ਬਿਲਕੁਲ ਨਹੀਂ ਲਈ ਜਾਂਦੀ ਜੀ, ਨਹੀਂ ਜੀ।
ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਇਹ ਸਕੂਲ ਜਿਹੜਾ ਐਨ ਆਰ ਆਈਜ਼ ਦੇ ਸਹਿਯੋਗ ਨਾਲ ਚੱਲ ਰਿਹਾ ਵਾ, ਕੀ ਕਹਿਣਾ ਚਾਹੁੰਦੇ ਆ ਤੁਸੀਂ ਉਹਨਾਂ ਨੂੰ?
ਮੈਂ ਉਹਨਾਂ ਐਨ ਆਰ I ਨੂੰ ਬੇਨਤੀ ਕਰਨਾ ਚਾਹੁੰਦਾ ਵੀ ਉਹ ਵੀ ਉਹ ਸਰਕਾਰੀ ਖਾਲਸਾ ਟਰੱਸਟ ਦੇ ਮੈਂਬਰ ਵੱਧ ਤੋਂ ਵੱਧ ਬਣਨ, ਜਿਹੜੇ ਜਿਹੜੇ ਲੋੜਵੰਦ ਪਰਿਵਾਰਾਂ ਦੇ ਹੁਸ਼ਿਆਰ ਬੱਚੇ ਫ੍ਰੀ 'ਚ ਪੜ੍ਹ ਸਕਣ, ਫ੍ਰੀ ਵਿੱਦਿਆ ਪ੍ਰਾਪਤ ਕਰ ਸਕਣ।
ਹੂੰ ਬਣ ਓਕੇ, ਸ਼ਾਬਾਸ਼। ਓਕੇ, ਸ਼ਾਬਾਸ਼। ਹਾਂਜੀ ਸੰਗਤ ਜੀ, ਇਸ ਤੋਂ ਇਲਾਵਾ ਬੱਚਿਆਂ ਨੂੰ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਸਕੂਲ ਦੇ ਵਿੱਚ ਲਿਆਉਣ ਲਈ ਵੈਨਾਂ ਦਾ ਵੀ ਪ੍ਰਬੰਧ ਕੀਤਾ ਹੋਇਆ, ਜਿੱਥੇ ਕਿ ਅੱਧੀ ਦਰਜਨ ਦੇ ਕਰੀਬ ਵੈਨਾਂ ਇੱਥੇ ਸਕੂਲ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਆਪਾਂ ਸਕੂਲਾਂ ਸਕੂਲ ਦੀਆਂ ਗੱਡੀਆਂ ਤੇ ਜੋ ਬੱਚਿਆਂ ਦਾ ਪ੍ਰਬੰਧ ਲੈ ਕੇ ਆਉਣ ਦਾ ਦੇਖ ਰੇਖ ਕਰ ਰਹੇ ਨੇ, ਰੁਪਿੰਦਰ ਸਿੰਘ ਇੰਚਾਰਜ ਨੇ ਇਹਨਾਂ ਦੇ ਵੈਨਾਂ ਦੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਰੁਪਿੰਦਰ ਸਿੰਘ ਜੀ, ਤੁਹਾਡੇ ਕੋਲੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਤੁਸੀਂ ਕਿਹੜੇ-ਕਿਹੜੇ ਪਿੰਡਾਂ ਤੋਂ ਬੱਚਿਆਂ ਨੂੰ ਲੈ ਕੇ ਆਉਣੇ ਹੋ?
ਸਭ ਤੋਂ ਪਹਿਲਾਂ ਜੀ ਫਤਿਹ ਕਰਿਓ ਪ੍ਰਵਾਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਕਾਰ ਏ ਖਾਲਸਾ ਸੰਸਥਾ ਦਾ, ਜਿਨ੍ਹਾਂ ਨੇ ਮੋਗੇ ਜ਼ਿਲ੍ਹੇ ਦੇ ਪਿੰਡ ਭਲੂਰ ਦੇ ਵਿੱਚ G G S Khalsa senior secondary school Bhaloor, supreme Australia international school Bhaloor, ਜਿਹਨੂੰ ਕਿ ਅਡਾਪਟ ਕੀਤਾ। ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਮੁਫਤ ਪੜ੍ਹਾਈ ਕਰਾਈ ਜਾਂਦੀ ਹੈ ਤੇ ਸਾਨੂੰ ਇਸ ਉਪਰਾਲਾ ਬਹੁਤ ਵਧੀਆ ਲੱਗਿਆ।
ਜੀ।
ਇਸ ਉਪਰਾਲੇ ਦੇ ਨਾਲ ਰਲ ਮਿਲ ਕੇ ਸਾਥ ਵੀ ਦੇਣਾ ਚਾਹੀਦਾ ਹੈ ਤੇ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਇਸ ਮੌਕੇ ਦਾ ਲਾਭ ਉਠਾਉਣਾ ਚਾਹੀਦਾ, ਕਿਉਂਕਿ ਵਿੱਦਿਆ ਦਾਨ ਸਭ ਤੋਂ ਵੱਡਾ ਦਾਨ ਹੈ।
ਇਸ ਤੋਂ ਉੱਤੇ ਮੇਰੇ ਹਿਸਾਬ ਨਾਲ ਕੋਈ ਦਾਨ ਨਹੀਂ ਹੋ ਸਕਦਾ, ਕਿਉਂਕਿ ਤੁਹਾਡੇ ਕੋਲੋਂ ਕੋਈ ਧਨ ਦੌਲਤ ਜਾਂ ਹੋਰ ਚੀਜ਼ ਹੈ ਉਹ ਤਾਂ ਖੋਹੀ ਜਾ ਸਕਦੀ ਹੈ।
ਜੀ ਜੀ
ਵਿੱਦਿਆ ਪੜ੍ਹਾਈ ਇੱਕ ਅਜਿਹੀ ਚੀਜ਼ ਹੈ ਜਿਹਨੂੰ ਕਿ ਸਾਡੇ ਤੋਂ ਕੋਈ ਵੀ ਨਹੀਂ ਚੁਰਾ ਸਕਦਾ।
ਜੀ
ਇਹ ਸਾਡੇ ਅੰਤ ਸਮ ਅੰਤਮ ਸਮੇਂ ਤੱਕ ਸਾਡੇ ਨਾਲ ਜਾ ਸਕਦੀ ਹੈ।
ਜੀ
ਇੱਕੋ ਇੱਕ ਹੈ ਪੜ੍ਹਾਈ। ਅਤੇ ਅਸੀਂ ਸਰਕਾਰ ਏ ਖਾਲਸਾ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ ਧੰਨਵਾਦ ਪ੍ਰਿੰਸੀਪਲ ਮੈਡਮ ਬਲਵਿੰਦਰ ਕੌਰ ਜੀ ਦਾ ਕਰਦੇ ਹਾਂ, ਜੋ ਕਿ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਕਰਾ ਰਹੇ ਨੇ।
ਜੀ
ਅਤੇ ਆਪਣੀਆਂ ਗੱਡੀਆਂ ਜਿਵੇਂ ਕਿ ਇੱਧਰ ਰੋਡੇ, ਲੰਡੇ, ਡੇਮਰੂ, ਸਮਾਲਸਰ ਵੱਖ-ਵੱਖ ਪਿੰਡਾਂ ਤੋਂ ਆ ਰਹੀਆਂ ਨੇ ਅਤੇ ਬੱਚਿਆਂ ਨੂੰ ਲਿਆਉਣ ਦਾ ਲਿਜਾਣ ਦਾ ਬਹੁਤ ਵਧੀਆ ਪ੍ਰਬੰਧ ਹੈ।
ਜੀ ਜੀ
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਇਹ ਸਕੂਲ ਹੋਰ ਵਧੇ ਫੁੱਲੇ ਅਤੇ ਕਾਰੋਬਾਰ 'ਚ ਵਾਧਾ ਹੋਵੇ ਅਤੇ ਹੋਰ ਵੀ ਜਿਹੜੇ ਸੱਜਣ ਮਿੱਤਰ ਆਪਣੇ ਨਾਲ ਜੁੜੇ ਆ ਟਰਾਂਸਪੋਰਟ ਦੇ, ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਇਲਾਵਾ ਬਾਬਾ ਜੀ ਨਾਲ ਆਪਾਂ ਗੱਲ ਕਰਾਂਗੇ। ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਨਾਮ ਜੱਜ ਸਿੰਘ ਜੀ।
ਜੀ ਬਾਬਾ ਜੀ, ਤੁਸੀਂ ਇੱਥੇ ਬੱਚਿਆਂ ਨੂੰ ਕਿਹੜੇ ਕਿਹੜੇ ਪਿੰਡਾਂ ਤੋਂ ਬਾਬਾ ਜੀ ਲੈ ਕੇ ਆਉਂਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਸੇਖਾ ਕਲਾਂ ਜੀ, ਪੰਜ ਗਰਾਈ ਕਲਾਂ ਜੀ, ਪੰਜ ਗਰਾਈ ਖੁਰਦ, ਘਣਿਆਂ ਵਾਲਾ ਜੀ, ਜਿਉਣ ਵਾਲਾ, ਭਲੂਰ ਜੀ।
ਜੀ ਬਾਬਾ ਜੀ। ਜੀ ਬਾਬਾ ਜੀ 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 ਬਾਬਾ ਜੀ। ਜੀ ਬਾਬਾ ਜੀ। ਹੂੰ ਆ ਇਸ ਸੰਸਥਾ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਬਾਬਾ ਜੀ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਵਾ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਇਹਨਾਂ ਨੇ ਰੁਜ਼ਗਾਰ ਦਿੱਤਾ ਜੀ, ਬਹੁਤ ਵਧੀਆ। ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਜੀ ਇਹਨਾਂ ਦਾ।
ਜੀ। ਬੱਚਿਆਂ ਬਾਰੇ ਤੁਹਾਡਾ ਕੀ ਕਹਿਣਾ ਬਾਬਾ ਜੀ, ਕਿਉਂਕਿ ਬੱਚੇ ਇੱਥੇ ਫ੍ਰੀ ਐਜੂਕੇਸ਼ਨ ਲੈ ਰਹੇ ਆ, ਫ੍ਰੀ ਦੇ ਵਿੱਚ ਪੜ੍ਹਾਈ ਕਰ ਰਹੇ ਆ?
ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ ਜੀ, ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਜੀ, ਇਹਦੇ 'ਚ ਬਹੁਤ ਵਧੀਆ ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਸਾ ਵਾਹਿਗੁਰੂ। ਹਾਂਜੀ ਬਾਈ ਜੀ, ਤੁਹਾਡਾ ਕੀ ਨਾਮ ਆ ਪਹਿਲਾਂ ਤਾਂ ਸਾਨੂੰ ਜਾਣਕਾਰੀ।
ਗੁਰਸੇਵਕ ਸਿੰਘ ਜੀ।
ਜੀ ਜੀ ਜੀ। ਅ, ਤੁਹਾਨੂੰ ਇਹ ਪੁੱਛਣਾ ਚਾਹੁੰਦੇ, ਜਿਹੜੀ ਤੁਸੀਂ ਬੱਚਿਆਂ ਨੂੰ ਇੱਥੇ ਸਕੂਲ ਦੇ ਵਿੱਚ ਲੈ ਕੇ ਆ ਰਹੇ ਹੋ, ਕਿਹੜੇ ਕਿਹੜੇ ਪਿੰਡਾਂ ਦੇ ਤੋਂ ਲੈ ਕੇ ਆ ਰਹੇ ਹੋ ਤੁਸੀਂ?
ਮੈਂ ਮੰਗਾ ਜੀ, ਕੋਰੇ ਵਾਲਾ ਜੀ, ਵੱਡਾ ਘਰ।
ਜੀ ਜੀ ਜੀ। ਅ, ਜੋ ਜਿਹੜਾ ਇੱਥੇ ਤੁਸੀਂ ਕੰਮ ਕਰ ਰਹੇ ਹੋ, ਕੀ ਇੱਥੇ ਸਕੂਲ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕੋਈ ਸਮੱਸਿਆ ਤਾਂ ਨਹੀਂ ਆ ਰਹੀ? ਤੁਸੀਂ ਖੁਸ਼ ਹੋ ਇਸ ਸੰਸਥਾ ਤੋਂ?
ਹਾਂ ਹਾਂਜੀ ਹਾਂਜੀ ਨਹੀਂ ਵਧੀਆ ਲੱਗਦਾ ਜੀ, ਵਧੀਆ ਸਭ ਕੁਛ ਵਧੀਆ ਚੱਲ।
ਠੀਕ ਆ। ਬੱਚਿਆਂ ਬੱਚਿਆਂ ਦੇ ਪਰਿਵਾਰ ਤੁਹਾਨੂੰ ਕੀ ਕਹਿੰਦੇ ਆ, ਮਿਲਦੇ ਆ, ਕਿਉਂਕਿ ਫ੍ਰੀ ਫ੍ਰੀ ਵਿੱਦਿਆ ਦਿੱਤੀ ਜਾਂਦੀ ਹੈ ਸਕੂਲ ਦੇ ਵਿੱਚ?
ਉਹ ਕਹਿੰਦੇ ਠੀਕ ਹੈ ਜੀ, ਪੜ੍ਹਾਈ ਵਧੀਆ, ਸਭ ਕੁਛ।
ਠੀਕ ਹੈ ਜੀ, thank you, Thank you, ਮਿਹਰਬਾਨੀ ਜੀ। ਬਾਈ ਜੀ, ਕੀ ਨਾਮ ਆ ਤੁਹਾਡਾ ਬਾਈ ਜੀ?
ਮੇਰਾ ਨਾਮ ਹੈਗਾ ਜੀ ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ। ਹਾਂਜੀ ਬਾਈ ਜੀ, ਕਿਹੜੇ ਕਿਹੜੇ ਰੂਟ ਤੇ ਤੁਸੀਂ ਚੱਲਦੇ ਹੋ ਇੱਥੇ?
ਹਾਂਜੀ, ਅਸੀਂ ਆ ਰਹੇ ਹਾਂ ਜੀ ਸਿਵੀਆਂ, ਢਿੱਲਵਾਂ ਕਲਾਂ, ਕੋਟਕਪੂਰਾ, ਦੇਵੀ ਵਾਲਾ, ਸਿਰਸੜੀ, ਕੋਟ ਸੁਖੀਆ, ਭਲੂਰ।
ਸਿਵੀਆਂ। ਜੀ ਜੀ ਜੀ। ਇਸ ਸੰਸਥਾ ਵਿੱਚ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਲੱਗਿਆ? ਸਾਲ ਬੀਤਣ ਵਾਲਾ ਵਾ, ਸਾਲ ਦੇ ਵਿੱਚ ਤੁਹਾਨੂੰ ਕੀ ਇੱਥੇ ਕਿਸ ਤਰ੍ਹਾਂ ਦਾ ਲੱਗਿਆ ਮਾਹੌਲ ਵਗੈਰਾ?
ਸਾਨੂੰ ਮਾਹੌਲ ਬਹੁਤ ਵਧੀਆ ਲੱਗਾ ਜੀ।
ਜੀ
ਸਾਡੇ ਸਕੂਲ ਦਾ ਸਾਰੇ ਦਾ ਸਟਾਫ ਬਹੁਤ ਵਧੀਆ, ਪ੍ਰਿੰਸੀਪਲ ਸਾਹਿਬਾਨ ਸਾਡੇ ਬਹੁਤ ਵਧੀਆ।
ਜੀ ਜੀ ਹੂੰ
ਅਸੀਂ ਧੰਨਵਾਦ ਕਰਦੇ ਹਾਂ ਟਰੱਸਟ ਦਾ, ਜਿਹੜੇ ਗਰੀਬ ਬੱਚਿਆਂ ਨੂੰ ਮੁਫਤ ਵਿੱਦਿਆ ਦੇ ਰਹੇ ਆ, ਕਿਉਂਕਿ ਸਾਨੂੰ ਪਿੰਡਾਂ ਦੇ ਵਿੱਚ ਬੱਚਿਆਂ ਦੇ ਮਾਂ ਪਿਓ ਮਿਲਦੇ ਰਹਿੰਦੇ ਆ, ਉਹ ਕਹਿੰਦੇ ਵੀ ਅਸੀਂ ਬਹੁਤ ਖੁਸ਼ ਹਾਂ, ਕਿਉਂਕਿ ਮਹਿੰਗੇ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਾਈ ਬਹੁਤ ਜ਼ਿਆਦਾ ਮਹਿੰਗੀ ਆ ਅਤੇ ਉਹਨਾਂ ਵਾਸਤੇ ਇੰਨਾ ਪੈਸਾ ਖਰਚਣਾ ਬਹੁਤ ਮੁਸ਼ਕਿਲ ਆ, ਕਿਉਂਕਿ ਸਾਰੇ ਗਰੀਬ ਪਰਿਵਾਰ ਦੇ ਘਰਾਂ ਨਾਲ ਸੰਬੰਧ ਰੱਖਦੇ ਆ ਅਤੇ ਬੱਚੇ ਇੱਥੇ ਮੁਫਤ ਵਿੱਦਿਆ ਲੈ ਰਹੇ ਆ ਔਰ ਬਹੁਤ ਵਧੀਆ ਐਜੂਕੇਸ਼ਨ ਮਿਲ ਰਹੀ ਆ।
ਜੀ ਹੂੰ ਜੀ
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਖਾਲਸਾ ਦਾ, ਟਰੱਸਟ ਦਾ।
ਜੀ। ਸੰਗਤ ਜੀ, ਇਹ ਸਨ G G S Khalsa senior secondary school ਦੇ ਸਟਾਫ ਦੇ ਟਰਾਂਸਪੋਰਟ ਦੇ ਮੈਂਬਰ ਸਨ। ਇਸ ਤੋਂ ਇਲਾਵਾ ਆਪਾਂ ਜਾਣਕਾਰੀ ਲਵਾਂਗੇ ਰੁਪਿੰਦਰ ਜੀ ਤੋਂ ਕਿ ਰੁਪਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਇਸ ਸੰਬੰਧ ਵਿੱਚ ਕਿ ਜੋਕਰ ਇੱਥੇ ਵੱਖ-ਵੱਖ ਤਰ੍ਹਾਂ ਦਾ ਸਾਰੇ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਰੋਜ਼ਗਾਰ ਮਿਲਿਆ ਹੋਇਆ ਵਾ?
ਦੇਖੋ ਜੀ, ਇਹ ਹੁਣ ਛੇ ਗੱਡੀਆਂ ਆਪਣੀਆਂ ਚੱਲ ਰਹੀਆਂ, ਛੇ ਡਰਾਈਵਰ ਆ ਤੇ ਛੇ ਕੰਡਕਟਰ ਆ, ਬਾਰਾਂ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਤੇ ਜਿੰਨੇ ਵੀ ਮੇਰੇ ਐਨ ਆਰ I ਭਰਾ ਬਾਹਰ ਬੈਠੇ ਆ, ਉਹ ਸਰਕਾਰ ਏ ਖਾਲਸਾ ਜੋ ਸੰਸਥਾ ਬਣੀ ਹੈ, ਇਹਨਾਂ ਦੇ ਨਾਲ ਜੁੜ ਕੇ ਆਪਣਾ ਜੋ ਦਸਵੰਧ ਆ ਉਹ ਕੱਢ ਸਕਦੇ ਆ।
ਜੀ ਜੀ। ਜੀ ਜੀ ਜੀ।
ਤੇ ਆਪਾਂ ਇਹ ਬਹੁਤ ਵਧੀਆ ਤੇ ਨੇਕ ਉਪਰਾਲਾ, ਇਸ ਉਪਰਾਲੇ ਨੂੰ ਹੰਭਲਾ ਮਾਰ ਕੇ ਆਪਾਂ ਹੋਰ ਵੀ ਦੁੱਗਣਾ ਕਰ ਸਕਦੇ ਹਾਂ, ਤਾਂ ਕਿ ਇੱਥੇ ਦਿੱਤਾ ਹੋਇਆ ਦਾਨ ਦਾਨ ਤੁਹਾਡਾ ਵਿਅਰਥ ਵਿਅਰਥ ਨਹੀਂ ਜਾਂਦਾ।
ਜੀ ਜੀ।
ਠੀਕ ਹੈ, ਹੁਣ ਬਾਰਾਂ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮੰਨ ਲਓ ਹੋਰ ਪੰਜ ਚਾਰ ਗੱਡੀਆਂ ਜੁੜਦੀਆਂ ਤੇ ਵੀਹ ਪੱਚੀ ਬੰਦਿਆਂ ਨੂੰ ਰੁਜ਼ਗਾਰ ਦੇ ਸਕਦੇ ਹਾਂ।
ਜੀ ਬਿਲਕੁਲ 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 ਮਿਲ ਸਕਦਾ ਮਿਲ ਸਕਦਾ।
ਤੇ ਇਹਦੇ ਵਿੱਚ ਸਟਾਫ ਮੈਂਬਰਾਂ ਦਾ ਵੀ ਭਲਾ ਤੇ ਜਿਨ੍ਹਾਂ ਨੇ ਦਿੱਤਾ ਹੋਇਆ ਦਾਨ ਹੈ ਉਹਨਾਂ ਦਾ ਵੀ ਵਿਅਰਥ ਨਹੀਂ ਜਾਂਦਾ ਤੇ ਬੱਚੇ ਵੀ ਫ੍ਰੀ ਪੜ੍ਹਾਈ ਕਰ ਸਕਦੇ ਹੈ।
ਜੀ ਜੀ।
ਤੇ ਮੈਂ ਦੁਬਾਰਾ ਫਿਰ ਐਨ ਆਰ I ਭਰਾਵਾਂ ਨੂੰ ਬੇਨਤੀ ਕਰਦਾ ਕਿ ਇਹ ਸੰਸਥਾ ਸੰਸਥਾ ਦੇ ਨਾਲ ਜੁੜ ਗਏ ਤਾਂ ਆਪਾਂ ਹੰਭਲਾ ਮਾਰ ਕੇ ਇਸ ਸੰਸਥਾ ਨੂੰ ਹੋਰ ਉੱਪਰ ਲਿਜਾ ਸਕਦੇ, ਬੁਲੰਦੀਆਂ ਤੱਕ ਲਿਜਾ ਸਕਦੇ ਹਾਂ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਇਸ ਤੋਂ ਇਲਾਵਾ ਦਰਸ਼ਕੋ, ਇਸ ਸਕੂਲ ਦੇ ਬਿਲਕੁਲ ਨਾਲ ਹੀ ਇੱਕ ਬਹੁਤ ਵੱਡਾ ਗਰਾਊਂਡ ਬਣਿਆ ਹੋਇਆ ਵਾ, ਜਿੱਥੇ ਕਿ ਬੱਚਿਆਂ ਨੂੰ ਮਾਂ ਖੇਡ ਕਬੱਡੀ ਖਿਡਾਈ ਜਾਂਦੀ ਹੈ ਅਤੇ ਖੋ ਖੋ ਖਿਡਵਾਈ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਖੇਡਾਂ ਬਾਰੇ ਇੱਥੇ ਖੇਲਣ ਲਈ ਜਗ੍ਹਾ ਦਿੱਤੀ ਹੋਈ ਹੈ। ਹੁਣ ਆਪਾਂ ਇੱਥੇ ਇਸ ਐਪੀਸੋਡ ਨੂੰ ਸਮਾਪਤੀ ਵੱਲ ਵਧਦੇ ਹਾਂ। ਸਾਡਾ ਮਕਸਦ ਸੀਗਾ ਇਸ ਸੰਸਥਾ ਬਾਰੇ ਤੁਹਾਨੂੰ ਕਲੀਅਰ ਚਾਨਣਾ ਪਾਉਣਾ ਕਿ ਇਸ ਸੰਸਥਾ ਦੇ ਵਿੱਚ ਜਿਹੜੀ ਪੜ੍ਹਾਈ ਚੱਲ ਰਹੀ ਹੈ ਬੱਚਿਆਂ ਦੀ, ਕਿਸ ਢੰਗ ਨਾਲ ਚੱਲ ਰਹੀ ਹੈ, ਕੀ ਕਿਸੇ ਬੱਚੇ ਕੋਲੋਂ ਕੋਈ ਫੀਸ ਜਾਂ ਹੋਰ ਕੋਈ ਦਾਖਲਾ ਫੀਸ ਤਾਂ ਨਹੀਂ ਲਈ ਜਾ ਰਹੀ। ਸਟਾਫ ਨੂੰ ਮਿਲਾਉਣਾ ਸਾਡਾ ਮਕਸਦ ਸੀਗਾ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਐਨ ਆਰ I ਦਾ ਵੀ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸੰਸਥਾ ਚੱਲ ਰਹੀ ਹੈ, ਕਿਉਂਕਿ ਉਹਨਾਂ ਵੱਲੋਂ ਦਿੱਤਾ ਹੋਇਆ ਇੱਕ ਇੱਕ ਡਾਲਰ, ਇੱਕ ਇੱਕ ਰੁਪਈਆ ਕੀ ਸਹੀ ਥਾਂ 'ਤੇ ਲੱਗ ਰਿਹਾ ਵਾ। ਦੂਸਰਾ ਨੰਬਰ ਇਹ ਹੈ ਕਿ ਉਹਨਾਂ ਵੱਲੋਂ ਕੀਤਾ ਹੋਇਆ ਦਾਨ ਨਾਲ ਜਿਹੜਾ ਜੇਕਰ ਕੋਈ ਕਿਸੇ ਬੱਚੇ ਦੀ, ਕਿਸੇ ਪਰਿਵਾਰ ਦੇ ਬੱਚੇ ਦੀ ਜ਼ਿੰਦਗੀ ਬਣਦੀ ਹੈ, ਤਾਂ ਇਸ ਤੋਂ ਮੈਂ ਅੱਜ ਦੀ ਤਰੀਕ ਦੇ ਵਿੱਚ ਮੰਨਦਾ ਵਾਂ ਕਿ ਇਸ ਤੋਂ ਵੱਡਾ ਦਾਨ ਹੋਰ ਕੋਈ ਨਹੀਂ ਹੋ ਸਕਦਾ, ਕਿਉਂਕਿ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਸਹੀ ਥਾਂ 'ਤੇ, ਸਹੀ ਟਿਕਾਣੇ 'ਤੇ ਲੱਗ ਰਿਹਾ ਵਾ। ਇਸ ਚੀਜ਼ ਦੀ ਪੁਸ਼ਟੀ ਅਸੀਂ ਕਰਦੇ ਹਾਂ, ਕਿਉਂਕਿ ਅਸੀਂ ਇਸ ਥਾਂ 'ਤੇ ਪਹੁੰਚੇ, ਜਾ ਕੇ ਡੀਪਲੀ ਅਸੀਂ ਚੈੱਕ ਕੀਤਾ, ਗਹਿਰਾਈ ਤੱਕ ਜਾ ਕੇ ਪੂਰਾ ਐਨ ਖੰਗਾਲਿਆ ਔਰ ਸਾਨੂੰ ਇਹੀ ਸਾਰਾ ਕੁਛ ਕਲੀਅਰ ਹੋਇਆ ਕਿ ਬੱਚੇ ਔਰ ਪਰਿਵਾਰ ਇੱਥੋਂ ਪੂਰਾ ਚੰਗੀ ਤਰ੍ਹਾਂ ਸੰਤੁਸ਼ਟ ਹਨ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਤੁਸੀਂ ਆਪਦਾ ਇੱਕ ਇੱਕ ਡਾਲਰ, ਤੁਹਾਡੇ ਲਈ ਕੋਈ ਬਹੁਤਾ ਨਹੀਂ ਗਾ, ਰੋਜ਼ ਦਾ ਇੱਕ ਡਾਲਰ ਕੱਢਣਾ, ਸਾਲ ਦੇ ਤਿੰਨ ਸੌ ਪੈਂਹਠ ਡਾਲਰਾਂ ਨਾਲ ਜੇਕਰ ਕੋਈ ਬੱਚਾ ਤੁਹਾਡੇ ਦਿੱਤੇ ਹੋਏ ਦਸਵੰਧ ਨਾਲ, ਤੁਹਾਡੇ ਕੀਤੇ ਹੋਏ ਦਾਨ ਨਾਲ ਜੇਕਰ ਕੋਈ ਪੜ੍ਹ ਲਿਖ ਜਾਂਦਾ ਵਾ, ਤਾਂ ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੋਊਗਾ। ਸੋ ਅਸੀਂ ਅਪੀਲ ਕਰਦੇ ਹਾਂ ਸਰਕਾਰ-ਏ-ਖਾਲਸਾ ਟਰਸਟ ਵੱਲੋਂ ਤਾਂ ਜੋ ਐਨ ਆਰ I ਭਰਾ ਇਸ ਸੰਸਥਾ ਦੇ ਵੱਧ ਤੋਂ ਵੱਧ ਮੈਂਬਰ ਬਣ ਸਕਣ, ਤਾਂ ਜੋ ਇਸ ਸੰਸਥਾ ਨੂੰ ਵੱਡੇ ਲੈਵਲ 'ਤੇ ਚਲਾਇਆ ਜਾ ਸਕੇ, ਤਾਂ ਜੋ ਇੱਥੇ ਲੋੜਵੰਦ ਪਰਿਵਾਰ ਜਿਨ ਜਿਹੜੇ ਜਿਨ੍ਹਾਂ ਦੇ ਬੱਚੇ ਇੱਥੇ ਫ੍ਰੀ ਐਜੂਕੇਸ਼ਨ ਲੈ ਰਹੇ ਨੇ, ਉਹ ਪੜ੍ਹ ਸਕਣ। ਇਸ ਲਈ ਤੁਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਚੜ੍ਹ ਕੇ ਇਸ ਸੰਸਥਾ ਦਾ ਸਾਥ ਦਿਓ ਔਰ ਇਸ ਟਰਸਟ ਦੇ ਤੁਸੀਂ ਮੈਂਬਰ ਬਣੋ।
ਇਸ ਤੋਂ ਬਾਅਦ ਇੱਥੇ ਸਮਾਪਤੀ ਆ। ਮਿਲਦੇ ਆ ਹੁਣ ਕਿਸੇ ਹੋਰ ਐਪੀਸੋਡ ਦੇ ਵਿੱਚ। ਧੰਨਵਾਦ।